ताई की गलती हुई अंकल, पहले बता रहा तेरे को मैं।
ਉਹ ਲਿਖਾਈ ਤੂੰ ਕਰਾਉਣੀ ਆ, ਲਿਖਾਈ ਨਾ ਇਹ ਨਾ ਇਹ ਹੁਣ ਲਿਖਾਈ ਪਿੱਛੇ
ਲਿਖਾਈ ਸੌ ਨਾਲ ਭੱਜਦਾ ਹੁਣ ਮਰ ਜਾ।
वो तू ले ले को, तू तू तो लिताई करा फिर।
ਨਾ ਭੱਜ ਫਿਰ, ਰਹਿਣ ਦੇ।
ਲੈ ਜਾਂਦੇ ਯਾਰ, ਜਦੋਂ ਭੈਣ ਸਾਢੇ ਪੰਜ
ले दान दे भाई,
ਉਹ ਤੂੰ ਲੈਣੀ ਬਈ, ਉਹ ਤੂੰ ਤੂੰ ਲੈਣੀ ਇੱਕ।
ਕਹਿ ਤਾ, ਸਾਢੇ ਪੰਜ ਤੀਨ ਲਿਖਾਈ ਕਰਾਈ ਜੰਨਾ।
ए तो ले ला।
ਹਾਂ ਹਾਂ, ਲਿਖਾਈ ਤੂੰ ਕਰਾਏਗਾ ਨਾ?
ਆਹੋ ਆਹੋ, ਲਾ ਯਾਰ ਬਾਈ,
ਹਾਂ
ला दे दे भाई।
ਹਾਂ, ਬਸ ਠੀਕ ਹੈ।
ਚੱਕ ਯਾਰ। ਘੰਟਾ ਹੋ ਗਿਆ ਖੱਸੀ ਝਗੜਾ ਪਾਇਆ ਯਾਰ ਬਾਈ ਯਾਰ।
ਉਹ ਲਿਖਾਈ ਪਿੱਛੇ ਉਹੀ ਤਾਂ ਚੱਕਰ ਹੈ।
ਇਹ ਹੁਣ ਤੂੰ ਇਹ ਮੁੱਕਰ ਗਿਆ, ਲੈ ਦੱਸ।
ओ मैं मैं नहीं लेना
ਉਹ ਦੂਜੀ ਵੀ ਲਾਉਣੀ ਤਾਂ ਲਾ ਬਾਈ ਯਾਰ।
ਉਹ ਨਹੀਂ ਲਾਣੀ ਆਪਾਂ, ਮੇਰੇ ਕੋਲ ਤਾਂ ਕਾਲਾ ਬੜਾ
ਆ
ਉਹ ਸੌ ਪਿੱਛੇ।
ਹੈ।
ਰੱਸੇ ਦੇ ਪੈਸੇ ਅੱਡ ਲੱਗਣਗੇ ਨਾਲੇ।
ਹਾਂ
इसको, दे दे भाई।
ਹੁਣ ਤੂੰ ਵੀ ਨਵੇੜ ਦੇ।
मैं भाई लिताई अपनी अपनी कराऊंगा भाई।
ਪੈਸੇ ਤੇਰੇ ਕੋਲੇ ਆ,
ਕੀ ਲਤਾਈ
ਚਲਾਈ ਲਤਾਈ ਮੈਂ ਦੇ ਰਹੇ ਆਣੇ भाई, मैं नहीं लेता,
ਬੰਨੀ ਆ। ਹਾਂ,
ਲੈ ਲੈ ਬੋਸ ਡਿਗਾ ਵਾ।
ਨਹੀਂ ਨਹੀਂ, ਰਹਿਣ ਦੇ, ਰਹਿਣ ਦੇ, ਨਾ ਲੈ, ਕੋਈ ਗੱਲ ਨਹੀਂ।
ਲੱਭੂ ਬੰਨੀ ਇਹਨੂੰ ਮੜਾ ਜਾ।
ਸਾਢੇ ਪੰਜ ਤੇ ਲਿਖਾਈ ਕਰਵਾ ਦੀ, ਮਰ ਜਾਏਗਾ ਸੌ ਪਿੱਛੇ ਕਦੇ ਫਿਰ ਉਦੋਂ ਵਾਲੀ ਗੱਲ
लिताई नहीं करवाऊंगा भाई, अपनी अपनी होगी लिताई।
ਯਾਰ ਨਵੇੜੋ ਬਾਈ ਯਾਰ।
ਤੇ ਆ ਗਏ ਬਾਈ। ਇਹ ਸਾਢੇ ਪੰਜ ਕਰਾਉਣੀ ਯਾਰ, ਸੌ ਰੁਪਏ।
ਬਾਈ, ਇਹ ਤਾਂ ਕਹੀ ਜਾਂਦੇ ਆ ਸਾਢੇ ਪੰਜ ਲੈ ਕੇ ਲਿਖਾਈ ਕਰਾ ਦੇ। ਪਿੱਛੇ ਇੱਕ ਵਾਰ ਤੂੰ ਸੌ ਰੁਪਏ ਪਿੱਛੇ ਭੱਜਦਾ ਨਾ।
इतनी मोती इतने मोती गादी लेके
ਹੁਣ ਬਾਈ
ਓ ਯਾਰ ਅਸੀਂ ਦੇ
फिर रहा है,
ਹਾਂ, ਮੋ- ਮੋ- ਇਤਨੀ ਮੋਤੀ ਨਹੀਂ ਬਾਈ,
ਦਾਂਗੇ,
तो सौ रुपये के लिए रो रहा है तू,
ਨਾ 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 ਨਾ, ਤੂੰ ਸੌ ਰੁਪਏ ਪਿੱਛੇ ਰੋਈ ਜਾਂਦਾ।
ਓਏ ਅਸੀਂ ਦੇ ਦਾਂਗੇ ਲਿਖਾਈ, ਤੂੰ ਦੇ ਬੱਕਰੀ ਲੈ।
ਸੌ
पर तुम्हारी जिम्मेवारी होगी भाई,
ਚੱਲ ਜ਼ਿੰਮੇਵਾਰੀ ਮੇਰੀ ਹੋ ਗਈ, ਪੈਸੇ ਦੇ ਤੂੰ ਲਿਖਾਈ ਦੇ ਦੀ ਕੋਈ ਨਹੀਂ।
लिखाई आपकी दूंगा मैं भाई।
ਓ ਯਾਰ ਸੌ ਨਾ ਮਰ ਜਾਏਗਾ।
ਲਿਖਾਈ ਤੈਨੂੰ ਪਾਵਾਂਗੇ, ਸਾਢੇ ਪੰਜ ਦੇਣਾ ਤਰਦਾ ਇਹਨਾਂ ਨੂੰ
लोड़ा मार मैं लेता हूँ
ਓ ਯਾਰ ਫੜਾ ਉਰੇ।
भाई, आप आप दी आप हाँ, नहीं लेता।
ਹੈ। ਉਹ ਨਹੀਂ ਲੈਂਦਾ ਹੁਣ, ਨਹੀਂ ਲੈਂਦਾ ਤੂੰ ਪੈਸੇ ਪਾ ਲੈ ਬੋਝੇ, ਫਿਰ ਨਾ ਗੁੱਸਾ ਕਰੀ ਕੋਈ ਹੋਰ ਲੈਂਦਾ ਤੇ।
हाँ
ਹੁਣ ਤੂੰ ਲੈ ਜਾ, ਤੂੰ ਲੈ ਜਾ ਯਾਰ।
ਸਾਢੇ ਪੰਜ ਲਿਖਾਈ ਤੈਨੂੰ ਪੈਣਾ। ਬੰਦੇ ਸਿੱਧੇ ਸਾਹ ਦੇ ਕੇ ਪਤਾ ਕਿੰਨਾ ਮੱਥਾ ਮਰਾਇਆ ਇਹਨਾਂ ਨੇ।
मैं आप ही कर लांगा गल, मैं मेरे बेली बेचते मैं आप ही कर लूंगा
ਸਤਪਾਲ ਤੂੰ ਨਵੇੜ ਯਾਰ ਸਿਆਪਾ।
ਲੈ ਲੇਗਾ ਨਾ ਤੂੰ?
बात।
ਚੱਲ ਲੈ ਲੈ ਫਿਰ, ਆਪੇ ਲੈ ਲੈ।
ਇਹ ਭਰਾਵਾ ਜਾਣ ਕੇ ਦੂਜੀ ਬੋਲੀ ਬੋਲਦਾ ਹੈ ਪੰਜਾਬ।
ਉਹ ਮੈਨੂੰ ਪਤਾ ਯਾਰ, ਮੈਂ ਕਿਹਾ ਯਾਰ ਮੈਂ ਦੋ ਮਿੰਟਾਂ 'ਚ ਕਜਲਾ ਹੋ ਗਿਆ ਇਹ।
ਕਿਉਂ ਕਿਸੇ ਦਾ ਬਣਦਾ? ਓਏ ਮੰਨੂ, ਕਿਉਂ ਕਿਸੇ ਦਾ ਬਣਦਾ?
ਹਾਂ
ਓਏ ਮਜ਼ਾਕ ਕਰੀ ਨਾ, ਮੈਂ ਹਸਾਈ ਹਸਾਈ ਜਾਂਦਾ ਇਹਨਾਂ ਨੂੰ।
ਹਾਂ, ਇਹ ਟਿਕਾਣੇ ਤੇ ਆ ਦੇ ਸਾਢੇ ਪੰਜ ਦੇ।
ਨਾ
ਓਏ ਇਹ ਵੀ ਹੱਸਦਾ, ਉਹ ਵੀ ਹੱਸਦਾ, ਮੈਨੂੰ ਚੰਗੇ ਲੱਗਦੇ ਯਾਰ, ਮੈਂ ਚੱਲ ਹੱਸੀ ਜਾਂਦੇ ਵਿਚਾਰੇ।
ਪਤਾ ਮੈਨੂੰ ਪਤਾ ਦੂਜਾ ਹੈ ਤਾਂ ਮੁਸਲਿਆਂ ਵਾਲੀ ਬੋਲੀ ਬੋਲੀ ਜਾਂਦਾ, ਮੁਸਲਮਾਨਾਂ ਵਾਲੀ।
ਉਹ ਮੈਨੂੰ ਉਹ ਮੈਂ ਮੈਂ
अरे चाचा ताए प्या देगा एक कप।
ਹਾਂ ਹਾਂ, ਪਿਆਰ ਦੇ।
ਮੈਂ ਗਏ ਉਹਦੇ ਲਿਆ
पांच ये तद पांच हो गए अभी, ठीक है।
ਲਿਖਾਈ ਕਰਾ ਦਾਂਗੇ ਕੋਈ।
अबे ताता ताए पिला ले कप, लत्ती का गिलास पिला दे, चल
ਲੈ ਬੱਲੇ,
ला दे यार।
ਲਾ ਦੀ ਮਹਾ ਪਕਾਈ ਕੁਰਕੁਰੇ
ਓ ਭਰਾਵਾ ਮੈਂ
ਸਾਨੂੰ ਪਤਾ ਹੁੰਦਾ ਹੈ।
ਉਹ ਲਾਲ ਵੀ ਲੈ
ਕਿੰਨੇ ਦੀ ਖੜੀ ਹੈ? ਸਾਢੇ ਪੰਜ ਦੀ।
ਮੈਂ ਤੁਹਾਨੂੰ ਸਾ
ਲਾਲ ਵੀ ਲਏ ਆ।
ਲਾਲੇ ਬੜੇ ਅੜੀ ਜਾਂਦਾ ਗੱਲ।
ਦੋ ਸੌ ਦੋ ਸੌ ਰੁਪਏ ਮੈਂ ਆਸਾਨ ਦੇ ਲੈ ਲੈਂਦਾ, ਤੁਸੀਂ ਦੋ ਸੌ
ਲਾਲ ਵੀ ਲੈ ਲਾ ਹੁਣ, ਬੱਕਰਾ ਵੀ ਆ। ਆ ਵੀ ਦੋ ਨਗ ਲੈ ਲਾ
ਲਾਲ ਲਾਲ ਲੈ
ਹਾਂ
ਹੁਣ।
ਜਾ ਲਾਲ।
ਉਹ ਸੱਤ ਬਾਰਾਂ ਵੀ ਨਵੇੜੋ ਯਾਰ,
ਲਾਵਾ ਲਾਲ।
ਲਾਲ ਤੇ ਬੱਕਰਾ तीन का बोलेंगे भाई, तार का
ਕੱਢੋ ਯਾਰ ਬਾਈ, ਕੀ ਫਰਕ ਆ ਦੱਸੋ ਵੀਰੇ। ਓ ਵੀਰੇ
ਛੇ
तार का
ਦੱਸੋ।
ਉਹ ਸਿਰਾ ਦਸ ਰੁਪਏ ਖੁੱਲੇ ਦੇ ਯਾਰ ਬਾਈ, ਦਸ
ਹਜ਼ਾਰ ਰੁਪਈਆ ਕਿਆ ਕੱਲੀ ਦਾ ਇਹਦਾ ਹੈ ਨਹੀਂ ਗੇ।
ਆ ਦੇ ਕੱਲਾ ਕਿੰਨਾ ਦੇਗਾ?
ਰੁਪਏ ਖੁੱਲੇ ਤਾਂ ਦੇਣੇ ਪੈਣੇ ਫਿਰ, ਦੋ ਯਾਰ,
ਗੱਬਣਾ ਹੈ ਬਾਈ
ਬੱਕਰਾ
ਆ ਆ ਕੱਲਾ ਕਿੰਨੇ ਦੇਗਾ?
ਜਾਂ ਪੰਜ ਦੇ ਦੇ, ਪੰਜ ਦੇ ਦੇ, ਅੜ ਕੇ
ਚਾਰ ਹਜ਼ਾਰ ਦੇ ਦੇ,
ਹਾਂ, ਦੇ ਦੇ ਪੰਜ ਦੇ।
ਸੌਦਾ ਕੀਤਾ, ਪੰਜ ਦੇ ਦੇ ਭਰਾ।
ਸਤਪਾਲ, ਆ ਲਾਇਓ ਗੱਬਣਾ ਦੇ ਭਰਾ ਨਾ ਮਕਾ
ਚਾਰ ਹਜ਼ਾਰ ਰੁਪਇਆ।
ਉਹ ਨਹੀਂ ਮੈਂ ਲੈਂਦਾ ਯਾਰ।
ਗੱਬਣਾ।
ਬੱਕਰੇ ਲੈ ਲਾ, ਦੇ ਦੇ ਚਾਰ ਹਜ਼ਾਰ ਰੁਪਈਆ।
ਆ ਦੇ ਕਿੰਨੇ ਦੇਣਾ? ਓਏ ਚੱਜ ਦੀ ਗੱਲ ਕਰ ਯਾਰ, ਮੈਂ ਤੇ ਇੱਕੋ ਵਾਰੀ ਕਹੂੰਗਾ ਯਾਰ, ਰੁਪਈਏ ਦੋ ਹਜ਼ਾਰ ਦੇ ਦੇਣਾ।
ਦਸ ਹਜ਼ਾਰ ਸਹੀ ਤਾਂ ਦਸ ਬਸ ਉਹ ਮੈਨੂੰ ਡਿੱਗੀ ਲਾਉਣ ਦੇ
ਉਹ ਜਾ ਭਰਾਵਾ,
के दे
ਖੜ
ਲੱਗ
ਮੈਨੂੰ ਵੀ
ਜਾ ਯਾਰ,
ਨਾ ਜਾਵੇ।
ਦੋ ਹਜ਼ਾਰ ਰੁਪਏ ਬਾਈ ਭੂਮੇ
ਨਹੀਂ ਨਹੀਂ, ਉਹ
ਉਹ
ਗਲਤ ਆ ਰੁਪਈਏ ਯਾਰ
ਨਹੀਂ ਨਹੀਂ ਭੂਮੇ, ਉਹ ਆ ਨਹੀਂ ਹੋਣਾ ਸੱਤੇ, ਇਹ ਨਹੀਂ ਹੋਣਾ
ਵੀਰੇ ਨਹੀਂ, ਵੀਰੇ ਨਹੀਂ,
तूने कितने
ਨਹੀਂ।
ਤਿੰਨ ਹਜ਼ਾਰ ਰੁਪਈਆ ਲੱਗਿਆ ਇਹਦਾ,
मांगे भाई?
ਬਾਲਾ ਵੀ ਨਾ ਕਰੋ ਯਾਰ।
ਹੈ।
ਦਿੱਤਾ ਨਹੀਂ।
तूने कितने मांगे?
ਚਾਰ ਹਜ਼ਾਰ ਰੁਪਏ ਤੋਂ
ਹਜ਼ਾਰ ਹਜ਼ਾਰ ਰੁਪਿਆ।
ਤਿੰਨ ਹਜ਼ਾਰਾਂ ਦਾ ਲੱਗਿਆ ਯਾਰ, ਤੂੰ ਪੱਚੀ ਸੌ ਫੜਾ ਯਾਰ।
पच्चीस सौ रुपये दे यार, लेता जा यार,
ਨਹੀਂ, ਨਹੀਂ ਬਈ ਨਹੀਂ,
ਨਹੀਂ ਹੋ ਗਿਆ ਚਾਚਾ।
ਓ ਪੱਚੀ ਸੌ ਫੜਾ ਯਾਰ ਤੂੰ।
ਨਾ ਨਾ ਨਾ, ਉਹ ਭਰਾਵਾ ਰਹਿਣ ਦੇ ਭੈਣ ਦੀ, ਨਾ ਨਾ,
ਦੋ ਕਾ ਪਤਾ,
दे
ਉਹ ਜਾਓ ਯਾਰ
ਦੋ ਦਾ,
पच्चीस सौ का।
ਭੈਣ ਜੋ ਕਿਉਂ ਯਾਰ,
ਦੋ ਦਾ,
ਨਾ ਵੀਰੇ ਨਾ,
ਨਹੀਂ ਨਹੀਂ ਨਹੀਂ, ਰਹਿਣ ਦੇ।
ਦੋ ਦਾ ਠੀਕ ਹੈ ਯਾਰ।
ਨਹੀਂ ਵੀਰੇ ਨਹੀਂ,
ਓ ਬਾਈ ਲਾਈਵ ਚਲੀ ਜਾਂਦਾ, ਪੁਲਿਸ ਸਿੱਧੀ ਆ ਜੂਗੀ ਨਾਲ ਦੀ ਨਾਲ, ਗਾਲਾਂ
ਦੋ ਦਾ
ਉਹੀ ਚੱਲੂ।
ਨਾ ਕੱਢੋ।
ਯਾਰ
ਨਹੀਂ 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 ਨਹੀਂ, ਦੋ ਜਮਾ ਹੀ ਨਹੀਂ ਹੋਣਾ ਯਾਰ, ਦੋ
ਨਹੀਂ ਵੀਰੇ ਨਹੀਂ।
ਕਿੰਨੇ ਦਾ ਦੇਗਾ?
ਮੈਂ ਕਹਿ ਦਿੰਦਾ ਤੇ ਇਹ ਇਹ ਹੋਣਾ ਹੀ ਨਹੀਂ।
ਉਹ ਪੱਚੀ ਸੌ ਦਾ ਫੜ ਯਾਰ ਤੂੰ।
ਪੱਚੀ ਤਾਂ ਮਹਿੰਗਾ ਨਹੀਂ ਯਾਰ।
ਨਹੀਂ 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 ਵੱਡੇ ਬਾਈ, ਨਹੀਂ ਇਹ ਨਹੀਂ ਹੋਣਾ ਵੀਰੇ, ਰਹਿਣ ਦੇ, ਛੱਡ।
ਨਹੀਂ, ਪੱਚੀ ਸੌ ਨਹੀਂ, ਨਹੀਂ ਇਹ ਨਹੀਂ ਹੋਣਾ।
ਓ ਯਾਰ ਤਿੰਨ ਲੱਗਿਆ ਜਾਂਦਾਗਾ।
ਤਿੰਨ ਤੋਂ ਘ- ਉੱਪਰ ਉੱਪਰ ਦੇਣਾ, ਥੱਲੇ ਨਹੀਂ ਦੇਣਾ, ਤੈਨੂੰ ਦੱਸਤਾ ਲਾਸਟ ਗੱਲ ਹੀ।
ਇਹਨੂੰ ਸੱਟ ਵਿੱਚ, ਇਹਦਾ ਕੋਈ ਚੱਕਰ ਨਹੀਂ।
ਆ ਇਹਨੂੰ ਥੋੜ੍ਹਾ
ਉਹ ਬੱਕਰੀ ਲੈਣੀ ਆ?
ਨਾ ਯਾਰ।
ਉਹ ਲਾ ਲਾ ਯਾਰ ਬੱਕਰੀ ਗੱਭਣਾ।
ਲਾਲ ਆ, ਲਾਲ
ਕਿੰਨੇ ਪੈਸੇ ਦੱਸ, ਕੋਈ ਹੋਰ ਹੋਰ ਵੀ ਬੋਲ ਪੈਂਦਾ।
ਛੇ ਮੰਗਦਾ ਉਹਦਾ।
ਚੱਲ ਲੱਖੇ ਬੱਕਰੀ
ਛੇ ਹਜ਼ਾਰ ਰੁਪਏ ਲਾਲ ਦਾ।
ਕਿੰਨਾ
ਸੱਜਰ ਸੱਜਰ ਸੂਈ ਆ, ਦੋ ਬੱਚੇ ਮਗਰ।
ਨਹੀਂ, ਉਹ ਦੇਸੀ ਹੈ।
ਨਹੀਂ ਇਹਦੇ ਕਿੰਨੇ ਮੈਂ
ਉਹ ਲਿੱਸੀ ਨਹੀਂ ਉੱਚੀ ਆ, ਸੱਜਰ ਸੂਈ ਆ, ਤਿੰਨਾਂ ਦਿਨਾਂ ਦੀ ਪੈਸੇ ਪਾ ਹੱਥ।
ਆ ਲਾਲ ਦਾ ਛੇ ਹਜ਼ਾਰ ਰੁਪਏ ਕੱਲੀ ਆ ਯਾਰ ਇਹ।
ਉਹ ਛੇ ਮੰਗਦਾ ਹੀ ਆ।
ਉਹ ਸੇਲ ਲਾਤੀ ਸੇਲ।
ਆ ਭੈਣ ਲੱਗਦੀ ਆ।
ਹਾਂ ਹਾਂ, ਲਹੂ ਲੈ ਤਿੰਨੇ ਮੰਗ ਰਹਾ ਭਾਈ ਲਾਲ ਕੇ।
ਮੇਰੇ ਬੱਕਰੀ ਲਈ ਨਹੀਂ ਭਾਈ ਬੱਕਰੀ ਆ
ਹਾਂ
ਛੇ ਹਜ਼ਾਰ ਰੁਪਏ ਦੇ ਦੇ।
ਤੋੜ ਦਾ ਬੱਤਾ ਨਾ ਨਾ ਨਹੀਂ, ਮੈਂ ਉਧਰ ਜਾਣਾ ਬੱਤਾ ਇਸਕਾ।
ਬੱਚਾ ਨਹੀਂ ਹੈਗਾ ਦੇਣਾ। ਅਭੀ ਸੇ ਬਤਾ ਰਹਾ।
ਮੈਂ ਤਾਂ ਫੋਨੇ ਭਰਨਾ ਮਾਰ ਰਾਤ ਨੂੰ।
ਨਹੀਂ, ਬੱਤਾ ਨਹੀਂ ਦੇਣਾ, ਕੱਲੀ ਹੋਣੀ ਹਾਂਜੀ।
ਉਹ ਬੱਕਰੀ ਕਰ ਲੈ ਜਰਾ।
ਉਹ ਭਾਈ ਗਵਾਚ ਗਈ ਮੇਰੀ ਕੋਈ
ਸੂਈ ਦਾ
ਬੱਕਰੇ ਦਾ ਪੈਂਤੀ ਸੌ ਰੁਪਿਆ ਦੇ ਦੇ ਯਾਰ
ਨਹੀਂ।
ਜੇ ਤੇਰੀ ਵੀ ਗਵਾਚ ਜਾਣ ਤੇ ਫਿਰ ਕੋਈ ਚੱਕਰ ਨੀ, ਮੇਰੀ ਵੀ ਗਵਾਚ
ਬਾਬਾ।
ਪੈਂਤੀ ਸੌ ਰੁਪਿਆ ਚੱਕ, ਆਫਰ ਹੀ ਆ ਅੱਜ।
ਜੇ।
ਓਏ ਮੈਂ ਕਹਿਤਾ ਵਿਚਾਲਾ
ਸੇਲ ਲਾਤੀ ਸੇਲ।
ਕਿੰਨਾ?
ਭੂਮੇ ਨੇ ਕਹਿਤਾ ਲੈ ਚੱਕ,
ਪੈਂਤੀ ਸੌ ਦੇ ਦੇ ਯਾਰ।
ਛੱਬੀ ਸੌ ਦਾ, ਛੱਬੀ ਸੌ।
ਭੂਮੇ ਨੇ ਕਹਿਤਾ ਲੈ ਭੂਮੇ, ਨਹੀਂ ਤੈਨੂੰ ਵੀ ਪੈ ਜਾਣੇ ਆ।
ਉਹ ਤਿੰਨ ਹਜ਼ਾਰ ਤਾਂ ਮੇਰੇ ਸਾਹਮਣੇ ਕਦੋਂ ਦਾ ਨਾਲੇ ਲਿਖਾਈ ਕਰਾਉਂਦੇ ਸੀ।
ਨਾ ਬੱਕ ਕਿਹਦਾ ਬੱਕਰੇ ਦਾ ਕਿੰਨੇ ਦਾ
ਹਾਂ, ਉਹ ਤਿੰਨ ਕਦੋਂ ਦਾ ਲੱਗਿਆ, ਲਿਖਾਈ ਵੀ ਕਰਾਉਂਦੇ ਸੀ ਉਹ।
ਸੀ ਹਾਂ, ਕਰਾਉਂਦੇ ਸੀ।
ਚਾਰ ਦਾ ਹੀ ਪੈਂਦਾ ਸੀ ਉਹਨਾਂ ਨੂੰ।
ਚੱਲ ਲਿਖਾਈਏ ਕਰਾ ਦਾਂਗੇ ਤਿੰਨ ਚ ਯਾਰ।
ਲੈ
ਨਹੀਂ ਬਈ,
ਉਹ ਭੇਜੇਗਾ ਵੀਰ ਨਾਲ ਬੰਦਾ ਦਾ ਭੇਜ ਦੇ।
ਚੱਲ ਡੈਂਗੇ ਦਾ ਕਰ ਯਾਰ।
ਚੱਲ
ਬਾਈ ਨਾ ਕਰੋ।
ਕਿੰਨੇ ਦਾ ਗੱਲ ਬੋਲ ਲੱਖੇ ਕੀ ਕਰਨਾ?
ਲਿਖਾਈ ਕਰਾਵੇਂਗਾ? ਲਿਖਾਈ ਤਿੰਨ ਹਜ਼ਾਰ ਦਾ ਮੰਗਦੇ ਆ ਬਾਈ।
ਹਾਂ, ਲਗਾਈ ਇਹ ਕਰਾ ਦੇਣ, ਡੈਂਗੇ ਦਾ ਹੋ ਗਿਆ।
ਉਹ ਨਹੀਂ ਨਹੀਂ ਲਿਖਾਏ
ਨਹੀਂ ਬਾਈ, ਐ ਨਾ।
ਬਸ ਲਿਆ ਟੱਟੂ ਦੀ ਆ।
ਨਾ ਯਾਰ, ਲੱਖੇ ਟੱਟੂ ਦੀ ਲਿਆਈ ਨਹੀਂ।
ਮਾਰੀ
ਜਾ ਲਿਖਾਈ ਕਰਾ ਦੀ ਯਾਰ, ਲੈ ਜਾ ਲਿਖਾਈ ਕਰਾ ਦੀ, ਲੈ ਜਾ।
ਕੀ ਲਿਖਾਈ ਇਹ ਕਰਾਉਣਗੇ ਦੋਨੇ ਪਾਸੇ।
ਨਾ ਨਾ
ਨਹੀਂ ਨਹੀਂ
ਉਹ ਲੈ ਜਾ ਡੇਂਗੇ
ਲਿਖਾਈ ਨਹੀਂ ਕਰਾਉਣੀ।
ਪਹਿਲਾਂ ਲੱਗ ਕੇ
ਦਾ
ਜੂਆਂ ਸਾਰੀਆਂ ਹੈਗੀਆਂ।
ਲਿਖਾਈ ਉਹ ਕਹਿੰਦੇ ਸੀ।
ਉਹ ਰਵਾ ਦਾ ਹੈਗਾ,
ਕਿੰਨੇ ਦਾ?
ਹਾਂ, ਹੋਰ ਯਾਰ ਕੀ ਰਹਿ ਗਿਆ ਹੁਣ? ਬਸ ਸਹੀ ਯਾਰ, ਵਾਹ ਕਿੱਥੋਂ ਛੇ ਪੰਜ ਕਿਲੋ ਮੈਂ ਹੋਣਾ ਹੈਗਾ।
ਰਵਾ ਦਾ ਹੈਗਾ।
ਬਸ ਚਲ ਆਪਦੀ ਆਪਦੀ ਯਾਰ ਭਾਵੇਂ।
ਨਾ ਨਾ ਆਪਦੀ ਆਪਦੀ
ਲੈ ਜਾ ਲੈ ਜਾ।
ਓ ਯਾਰ ਕਹਿ ਯਾਰ ਉਹਨੂੰ ਮੜ।
ਲਿਖਾਈ ਪਿੱਛੇ ਲੱਖੇ ਯਾਰ ਕਿਉਂ ਮਰੀ ਜਾਂਦਾ ਯਾਰ ਤੂੰ?
ਨਹੀਂ ਨਹੀਂ,
ਕਿਵੇਂ ਕੀ ਹੋਇਆ ਮੈਂ ਦੱਸ।
ਆ ਤੂੰ ਸੌ ਰੁਪਏ ਪਿੱਛੇ ਮਰੀ ਜਾਂਦਾ ਯਾਰ।
ਉਹ ਪਿੰਡ ਕਿਹੜਾ ਬਾਈ ਆਪਣਾ?
ਨਹੀਂ ਯਾਰ, ਕਹਿੰਦਾ ਲਿਖਾਈ ਕਰਾ ਦੋ।
ਆ ਦੇ ਵਿੱਚ ਤੁਸੀਂ ਐ ਕਰਨ ਲੱਗ ਜਾਂਦੇ
ਲੱਖੇ ਕਰਵਾ
ਉਹ ਬਾਈ ਪਿੰਡ ਕਿਹੜਾ ਆਪਣਾ?
ਆ।
ਬੱਤੀ
ਫਿੱਡੇ ਕਰ।
ਬੱਲੇ ਹੋ
ਫਿੱਡੇ ਫਿੱਡੇ ਫਿੱਡੇ
ਫਿੱਡੇ ਖੁਰਦ, ਸਾਡੇ ਗੁਆਂਢੀ ਆ ਫਿਰ ਤਾਂ।
ਓਏ। ਉਹ ਚੱਲ ਹੋ ਗਿਆ ਯਾਰ, ਲੱਖੇ ਦਾ ਹੋ ਗਿਆ।
ਓ ਮੈਂ ਨਹੀਂ ਲੈਣਾ ਭਰਾ, ਰਹਿਣ ਦੇ ਤੂੰ ਲੱਤ ਪਰ।
ਉਹ ਲੱਖੇ ਰਹਿ ਨਾ ਕਰ ਅੱਡਾ ਤੂੰ ਆਪਦੇ।
ਓ ਯਾਰ ਜਾਂਦਾ ਰਾ ਪਰੇ, ਮੈਂ ਤੇਰਾ ਕਦਰ ਕਰੀ ਤੂੰ ਮੈਨੂੰ ਸੱਦਿਆ।
ਚਲ ਆਪਦੀ ਆਪਦੀ ਹੋ ਗਈ, ਆਪਦੀ ਆਪਦੀ ਹੋ ਗਈ, ਆਪਦੀ ਆਪਦੀ ਹੋ ਗਈ,
ਉਹ ਬਾਈ ਜਾਂਦੇ ਜਾਂਦੇ ਸੌਦੇ ਮੰਨਣਾ ਬਾਈ, ਪੁੱਛੋ ਐ ਨਾ ਕਰੋ।
ਆ ਫਿਰ ਲੱਖੇ ਸੌ ਰੁਪਏ ਪਿੱਛੇ ਨਾ ਕਰ ਲੱਖੇ।
ਆਪਦੀ ਆਪਦੀ ਹੋ ਗਈ। ਚੱਲ ਆਪਦੀ ਆਪਦੀ ਹੋ ਗਈ,
ਲਿਆ ਵੀ, ਹਾਂ ਵੀ
ਉਹ ਪੇਮੈਂਟ ਦਿਓ ਬਾਈ ਇੱਧਰ, ਕਾਊਂਟਰ
ਆਪਦੀ ਆਪਦੀ ਲਿਖਾਈ ਹੋ ਗਈ ਯਾਰ।
ਉਹ ਲੈ ਲੈ ਬਾਈ।
ਪੇਮੈਂਟ, ਕਾਊਂਟ ਕਾਊਂਟਰ ਪੇਮੈਂਟ।
ਬਾਈ ਦੱਸੀ ਲੈਣਾ ਕਿ ਨਹੀਂ? ਵਿਕਦਾ ਨਹੀਂ ਬਾਈ, ਲਿਖਾਈ ਕਰਾ ਰਿਹਾ।
ਯਾਰ ਭਾਈ ਤੁਹਾਡੀ ਜ਼ਬਾਨ ਆ ਯਾਰ।
ਉਹ ਯਾਰ ਮੈਨੂੰ ਪਤਾ ਹੀ ਨਹੀਂ।
ਯਾਰ ਸਾਡਾ ਤਾਂ ਫਿਰ ਵੇਚਦਾ ਕਰਾ ਦੂਗਾ ਯਾਰ।
ਓਏ ਇਹਨੇ ਕਹਿਦਾ ਯਾਰ ਮੁੰਡੇ ਨੇ, ਆ ਵੇਖ ਲੈ ਯਾਰ ਇਹਨੇ ਹਾਂ ਆਪਣੋ
ਲਿਖਾਈ ਕਰਾ ਕਿੰਨੇ ਦੀ ਦੇਣੀ ਲਾਲ ਯਾਰ, ਬਾਈ ਨੂੰ ਦੱਸ।
ਆਪੋ ਆਪਣੀ ਹੋ ਗਈ ਯਾਰ।
ਆਪਣਾ ਆਪਣੀ ਨਹੀਂ ਤੇਰੀ ਆ ਸਾਰੀ ਯਾਰ।
ਆ ਵੇ ਬਾਈ ਵੀਡੀਓ ਚ ਬੋਲੇ ਨਾ,
ਸੌਰੀ ਲੱਖੇ ਲੱਖੇ
ਜਾ ਲੈ ਜਾ ਯਾਰ ਤੂੰ ਲੈ ਜਾ।
ਆਪਣੋ ਆਪਣੀ ਹੋ ਗਈ।
ਨਹੀਂ ਨਹੀਂ ਆਪਣਾ ਆਪਣੀ ਨਹੀਂ। ਉਹ ਨਹੀਂ ਯਾਰ ਐ ਨਾ ਕਰ ਬੁੱਗੇ ਬਣ ਕੇ।
ਚੱਲ ਜਾ ਯਾਰ, ਤੈਨੂੰ ਨਹੀਂ ਪੁੱਛਦੇ ਮੰਡੀ ਵਾਲ ਜਾ।
ਕਿੰਨੇ ਦੀ ਹੋ ਗਈ?
ਓਏ ਕਾਲੇ ਓਏ, ਕਿੰਨੇ ਨੂੰ ਦਿੰਦਾ?
ਲਿਖਾਈ ਆਪਦੀ ਅੱਜ ਤਿੰਨ ਚ। ਇਹਨੇ ਇਹਦਾ ਕੋਈ ਨਹੀਂ।
ਆ ਹੁਣ ਨਵੇੜੋ ਯਾਰ, ਬੰਦ ਕਰ ਬਈ ਗੱਡੀ।
ਨਹੀਂ ਨਹੀਂ, ਗੱਡੀ ਸਟਾਰਟ ਨਹੀਂ।
ਆ ਬੱਕਰੀ ਕਿਆ? ਓਏ ਗੱਡੀ ਸਟਾਰਟ ਨਹੀਂ ਕਰਨੀ ਹੈ ਗੱਡੀ।
ਓ ਬੰਦ, ਧੱਕਾ ਲਾ ਕੇ ਕਰ ਦਿਆਂਗੇ ਯਾਰ ਅਸੀਂ ਆਪੇ।
ਓਏ ਆ ਬੱਕਰੀ ਕਿੰਨੇ ਦੀ ਦਿੱਤੀ ਯਾਰ?
ਅਸੀਂ ਆ ਹੁਣੇ ਲਾਉਣੇ ਜਰਲਾ, ਬੰਦ ਕਰ ਗੱਡੀ, ਕਰ ਦੇ ਬੰਦ ਗੱਡੀ,
ਇਹ ਚੌਦਾਂ ਹਜ਼ਾਰ ਰੁਪਏ ਦੋ ਬੱਕਰੇ ਇਹਦੇ, ਦੋ ਕਿਲੋ
ਲਾ ਖੋਲ
ਸਾਰੀਆਂ ਲਵਾਉ ਹੁਣੇ ਹੀ।
ਛੱਡ ਬੱਕਰੀ।
ਜਾਇਜ਼, ਜਮਾ ਜਾਇਜ਼ ਪੈ ਗਈ।
ਚੌਦਾਂ ਹਜ਼ਾਰ।
ਲੈ ਬਈ ਬਾਈ ਜਾਂਦੇ ਸੀਗੇ ਤੇ ਜਾਂਦਿਆਂ ਜਾਂਦਿਆਂ ਨਾਲ ਅਸੀਂ ਸਾਰੇ ਸੌਦੇ ਬਾਈ ਨਵੇੜ ਦੇਣੇ ਆ, ਪੇਮੈਂਟ ਗਿਣੀ ਚੱਲ ਬਸ।
ਓਏ ਬੱਬੂ ਓਏ ਬੱਬੂ ਰਮਨ ਫਿੱਡੇ ਫੌਜੀ ਫਿੱਡੇ I am Lucky Rar ਸਾਹਿਬ ਨੂੰ ਤੁਸੀਂ ਜਾਣਦੇ ਹੋ।
ਹਾਂਜੀ ਠੀਕ ਆ ਜੀ, ਠੀਕ ਆ ਜੀ, ਠੀਕ ਆ। ਆ ਵੀ ਲਓ ਬਈ, ਮੰਗੋ ਇਹਦੇ ਬਈ।
ਇਹਦੇ ਜਮਾਂ ਜਾਇਜ਼ ਪੈਸੇ ਮੰਗੇ, ਗਲਤ ਪੈਸੇ ਨਹੀਂ ਮੰਗੇ।
ਕਿੰਨੇ?
ਛੇ ਹਜ਼ਾਰ ਰੁਪਏ।
ਚੁੰਮੀ ਜਾਂਦਾ ਬੱਚਾ ਹੀ ਜਾਂਦਾ।
ਗੱਬਣਾ ਬਾਈ ਇਹ?
ਲਗਾ ਦੇ ਬਈ।
ਨਹੀਂ ਬਈ, ਬੱਚਾ ਮਰਿਆ ਹੈ।
ਫੇਰ ਫੜਾਓ ਪਰੇ ਯਾਰ।
ਬੱਚਾ ਮਰਿਆ ਨਾਲੇ ਤੇ ਗੰਦਾ ਹੀ ਹੈਗਾ।
ਹਾਂ,
ਨਹੀਂ ਨਹੀਂ, ਉਹ ਦੂਜੀ ਆ ਬਈ, ਉਹਦੇ ਦੋ ਆ।
ਕਿੰਨੇ ਦੀ ਯਾਰ, ਕਿੰਨੇ ਦੇਣੀ ਬਈ ਯਾਰ?
ਕੀ ਹੈਗੇ ਉਹ?
ਪੱਚੀ ਸੌ ਰੁਪਏ ਕਹਦਾ ਯਾਰ।
ਓਏ ਉਹਨਾਂ ਮੈਂ ਬੱਕਰਾ ਇਹ ਲਿਆ ਇੱਕ ਉਹਨਾਂ ਇੱਥੇ ਮੈਂ ਹੀ ਆਉਣਾ।
ਨਹੀਂ ਦੇਣੇ ਬਈ।
ਕਿੰਨਾ ਬਈ?
ਕੋਈ ਨਹੀਂ ਆਇਆ ਇੱਥੇ, ਕੋਈ ਨਹੀਂ ਆਇਆ।
ਕਿਹੜੇ ਹਿਸਾਬ ਨਾਲ, ਕਿਹੜੀ ਖੁਸ਼ੀ ਚ? ਪੰਜ ਕਿਲੋਮੀਟਰ ਦੇ ਪੰਜ ਸੌ ਦੇ ਹਿਸਾਬ ਨਾਲ ਲਾ ਲਾ ਤੂੰ।
ਉਹ ਲੱਡੂ ਲੁੱਡੂ ਲਿਆਇਆ ਕਿ ਨਹੀਂ ਲਿਆਇਆ?
ਪੰਜ
ਕਿੰਨੀ ਛੇ ਕਿਲੋ ਸਹੀ ਹੱਡੀਆਂ ਯਾਰ ਭਰਾ।
ਤੂੰ ਕਿੰਨੇ ਗਏ ਆ? ਤੂੰ ਕਿੰਨੇ ਗਏ ਆ?
ਛੇ ਹਜ਼ਾਰ ਰੁਪਇਆ, ਛੇ ਹਜ਼ਾਰ ਰੁਪਇਆ।
ਵੜ ਦਿੰਨੇ ਆ ਬਈ ਇੱਥੇ। ਜੇ ਇੱਕ ਮਿੰਟ ਮੇਰੀ ਗੱਲ ਸੁਣ ਲਾ,
ਵੱਢ ਲਾ ਯਾਰ, ਸੌਂ ਲੱਗੇ ਪੇਟਾ ਅੱਡਾ ਨਿਕਲੂ ਯਾਰ।
ਜੇ ਆਪਾਂ ਨਹੀਂ ਛੇ ਕਿਲੋ, ਜੇ ਇੱਕ ਮਿੰਟ ਛੇ ਕਿਲੋ ਤੋਂ ਵੀ ਉੱਪਰ ਨਿਕਲ ਗਿਆ
ਉਹ ਚੱਲ ਕੋਈ ਨਹੀਂ ਵੀਰੇ, ਹੋ ਯਾਰ ਜੋ ਵੀ ਜੋ ਵੀ ਹੈ ਯਾਰ।
ਤਿੰਨ ਦੀ ਦੇ ਦੇ ਯਾਰ, ਤਿੰਨ ਦੀ ਦੇ ਦੇ ਯਾਰ।
ਫੇਰ? ਨਾ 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 ਯਾਰ,
ਓਏ ਆ ਲਿਖਾਈ ਕਰਾ ਯਾਰ।
ਬਿਮਾਰ ਬੰਦਾ, ਦੌਰੇ ਪੈਂਦੇ ਇਹਨੂੰ।
ਉਹ ਦੇ ਦੇ, ਉਹ ਦੋਰੇ ਪੈਂਦੇ ਇਹਨੂੰ।
ਆ ਦਿਓ ਯਾਰ, ਤੇ ਉਹ ਮੈਨੂੰ ਦਿਓ ਜਾਇਜ਼ ਕਰਕੇ ਕਿੰਨੇ ਦੀ ਪਾਉਣੀ।
ਲਿਆ ਪਰਚੀ ਦਿਓ।
ਤਿੰਨ ਦੀ ਮਹਿੰਗੀ ਨਹੀਂ।
ਇਹ ਉਹ ਦਸ ਦਸ ਪੈਸੇ ਦਸ, ਦੋ ਬੱਕਰੇ ਉਹਦੇ ਮਗਰ।
ਧੁੱਪ ਕਰ ਬੋਤਲੀ ਕੇ ਇੱਕ ਤੋਂ ਲੈ ਕੇ ਦੇ ਦੇ ਤੇਰੇ ਕੋ।
ਬੱਚਿਆਂ ਬੁੱਚਿਆਂ ਦਾ ਮੈਂ ਆਪਾਂ ਨੂੰ ਦੁੱਧ ਦੱਸ ਦੇ।
ਹਾਂ, ਦੋ ਤੇ ਫਿਰ ਬੱਕਰੇ ਵੀ ਪਲ ਜਾਣਗੇ ਨਾਲ।
ਕੱਚਾ ਦਾ ਹੀ ਬੋਲੀ ਨਹੀਂ ਤੈਨੂੰ।
ਉਹ ਆ ਜਾ ਜਾ ਦਿਖਾਈ ਕੁੱਤੇ
ਓਏ ਆ ਫੜ ਤਿੰਨ ਹਜ਼ਾਰ ਰੁਪਏ ਦੇ।
ਨਹੀਂ ਵੀਰੇ, ਨਹੀਂ।
ਕਾਲੇ ਬੱਚੇ
ਹੈਲੋ
और ठीक है भाई।
ਕਿੰਨੇ ਦੀ? ਨਹੀਂ ਨਹੀਂ ਬਈ ਯਾਰ, ਛੇ ਕਿਲੋਮੀਟਰ ਦੇ ਪੈਸੇ ਆ ਹੈ ਬਈ।
ਯਾਰ।
ਕਿੰਨੇ ਕਿਹਾ ਤੂੰ?
ਪਚਵੰਜਾ ਸੌ ਦੀ ਦੇ ਦਾਂਗੇ।
तेई तरवा दे यार।
ਚੱਲ ਬੋਲ ਯਾਰ, ਚਾਰ ਹਜ਼ਾਰ ਦੀ ਦੇ।
कितने की हाथी का देखा था।
ਚਾਰ ਹਜ਼ਾਰ ਦੀ ਕਿੱਥੋਂ ਮੈਂ।
ਉਹ ਫੜ
ਚੱਲ ਦੇ ਚਾਰ ਹਜ਼ਾਰ ਰੁਪਏ
ਪਚਵੰਜਾ
ਲਾ, ਫੜ
ਯਾਰ।
ਸੌ ਦੀ ਦੇ ਦੋ।
ਲਾ,
दार दार
ਸਹੀ ਆ, ਲੈ ਲਾ।
लिया भाई, निकाल पैसे दे।
ਪੈਸੇ ਕੱਢ ਤੂੰ।
ਨਹੀਂ ਨਹੀਂ, ਉਹ
ਸਹੀ ਆ, ਸਹੀ ਆ।
अरे ठीक है लल्ले।
ਬਈ ਉਹ ਬਾਈ ਨਾਲ ਗੱਲ ਕਰ। ਮੈਂ ਉਹ ਇਹ ਤੇ ਨਹੀਂ ਮੈਂ ਕਰ ਸਕਦਾ, ਉਹ ਕਰਾ ਸਾਹਮਣੇ।
अवाल तो तुम्हारी तई बिक गई भैया, अभी आप नखरे कर रहे हो हैं?
ਨੱਕਰੇ ਨਾ ਕਰ
ਏ ਚੱਕ ਕੇ ਨਾ ਮਾਰੀ ਕਿਤੇ, ਲੱਤ ਤੋੜ ਦੇ।
अरे क्या तेरा लल्ले,
ਉਹੀ ਤਾਂ ਗੱਲ ਆ।
तुम्हारी माँ आई तो तुम लगे हमें आठ किलो तुम ली है। उधर दे ले यार,
ਲਿਆਓ।
ਪੰਜ ਸੌ ਹੋਰ ਦੇ ਬਈ।
पाँच सौ दे दे।
ਕਿੰਨਾ?
ਨਹੀਂ ਨਹੀਂ, ਚਾਰ
ਨਾ ਨਾ,
ਉਹ ਦੇ ਦੇ, ਸਹੀ ਆ, ਉਹ ਸਹੀ ਆ,
ਹਜ਼ਾਰ ਕਿਆ। ਉਹ ਨਹੀਂ, ਉਹ ਨਹੀਂ ਭਰਾ,
ਰਹਿਣ ਦੇ ਫਿਰ, ਰਹਿਣ ਦੇ।
ਓਏ
ਨਾ ਦੇ, ਰਹਿਣ ਦੇ
ਉਹ ਸਹੀ ਆ, ਦੇ ਦੇ।
ਉਹ ਵੀਰੇ ਧੰਨਵਾਦ ਤੇਰਾ।
ਉਹ ਤੇਰੇ ਮੇਰੀ ਗੱਲ ਤਾਂ ਸੁਣ, ਮੇਰੀ ਮੇਰੀ ਗੱਲ
ਅੱਲਾ ਦੇ ਨੂੰ ਨਹੀਂ, ਉਹ ਨਹੀਂ।
ਓ ਖੜ ਜਾ ਬਾਈ ਯਾਰ।
ਉਹੀ ਗੱਲ ਨਹੀਂ।
ਨਹੀਂ ਭੂਮੇ
ਮੇਰੀ ਗੱਲ ਸੁਣ,
ਉਹ ਯਾਰ ਤੁਸੀਂ ਗੱਲ
ਯਾਰ,
ਗੱਲ ਤਾਂ ਸੁਣੇਗਾ ਮੇਰੀ,
ਕਰਕੇ ਉਹ ਕਰੀ
ਗੱਲ ਕਰਕੇ
ਮੇਰੀ ਗੱਲ ਸੁਣ,
ਜਾਂਦੇ ਗੱਲ।
ਮੁੱਕਰਨ ਵਾਲੀ ਗੱਲ ਨਹੀਂ ਨਾ ਹੁੰਦੀ ਫਿਰ।
ਉਹ ਨਹੀਂ ਫਿਰ ਬਸ ਮੈਂ
ਇੱਧਰ ਕੰਨ ਤਾਂ ਕਰ।
ਓ ਮੈਂ ਤਾਂ ਖਾ ਕਿੰਨਾ ਸੀ ਪਹਿਲਾਂ?
ਕਰ ਲਈ ਮੈਂ
ਬਾਈ ਜਿਹਨੇ ਲੈਣਾ ਉਹ ਨਹੀਂ ਪਤਾ ਯਾਰ, ਮੈਂ ਜੋ ਤਿੰਨ ਲਈ ਕਿਹੜਾ ਸਿੱਧਾ ਹੀ ਹਜ਼ਾਰ ਹਜ਼ਾਰ
ਆ ਲੈ ਬਾਈ
ਉਹ ਨਹੀਂ ਨਹੀਂ ਨਹੀਂ
ਰੁਪਈਆ ਇੰਨਾ ਯਾਰ।
ਪੰਜ ਸੌ ਪਾਇਆ ਸੀ ਤਾਂ।
ਉਹ ਨਹੀਂ, ਮੈਂ ਘਰੇ ਰੱਖ ਲਊਂਗਾ, ਕੋਈ ਚੱਕਰ ਨਹੀਂ, ਰੱਖ ਇਹਨੂੰ ਯਾਰ ਵਿੱਚ।
ਰੱਖੋ ਯਾਰ।
ਓ ਯਾਰ ਖੜੋਗੇ ਵੀ ਬਾਈ ਯਾਰ ਆਪ।
ਨਹੀਂ ਵੀਰੇ, ਨਹੀਂ।
ਚਾਰ ਹਜ਼ਾਰ ਦੀ ਕੀਤੀ ਯਾਰ,
ਭੂਮੇ ਯਾਰ, ਤੈਨੂੰ ਪਤਾ ਤਾਂ ਹੈ।
ਹਾਂ, ਚਾਰ ਦੀ ਕੀਤੀ, ਪੈਂਤੀ ਸੌ ਦੇਈ
ਹੁਣ ਤੇ ਦੇ।
ਠੀਕ ਆ, ਚਾਰ ਹਜ਼ਾਰ ਦੇ ਪੂਰਾ।
ਜਾਂਦੇ ਨਾ। ਚਾਰ ਤਾਂ ਪੂਰਾ ਦੋ, ਫਿਰ ਚਾਰ ਦੀ ਕੀਤੀ
ਚਾਰ ਹਜ਼ਾਰ ਰੁਪਏ ਦੇ।
ਕੀ ਹੋ
ਚਾਰ ਹਜ਼ਾਰ
ਤਾਂ।
ਗਿਆ ਯਾਰ?
ਕੱਚਾ ਪਕੜਾ।
ਫੜਦਾ ਪਕੜ ਲੈ ਫਿਰ ਚੱਲ ਜੂਗੀ।
ਉਹ ਛੱਡ ਨਾ, ਉਹ ਬੱਕਰੀ ਕੱਢ ਯਾਰ,
ਓ ਬਾਈ ਤੂੰ ਨਵੇੜ ਯਾਰ, ਬੋਲੀ ਜੀ ਜਾਪਦੀ ਸੀ।
ਹੋ ਗਈ ਯਾਰ, ਚਾਰ ਹਜ਼ਾਰ ਚ ਹੋ ਗਈ ਯਾਰ, ਲਿਖਾਈ ਆਪੋ ਆਪਣੀ।
ਦੋ ਸੌ ਛੱਡ ਦੇ ਬਸ, ਦੋ ਸੌ।
ਕੱਢ ਲਾ ਫਿਰ।
ਉਹ ਮੈਂ ਕੁਝ ਨਹੀਂ ਛੱਡਣਾ, ਮੈਂ ਉੱਕਾ ਪੁੱਕਾ ਚਾਰ ਹਜ਼ਾਰ ਲੈਣਾ ਬਾਈ, ਇੰਨੇ ਸੁਣਦੇ ਜਾਣੇ ਬੰਦੇ ਸੁਣਦੇ ਹੋ।
तू तुम्हें नहीं कूदेगा। मेरी बात सुन, ओए एक बार लुक, वो पाँच सौ का दे बोतली के, तेरी दैंद में लातें पड़ेगी।
ਹਾਂ,
ਹਾਂ, ਬਸ ਉਠਾ ਲਓ ਬਾਈ।
हाँ ले दा
ਆ ਫੜ।
किताली तो किताली तो लगा लत्ता
ਉਹ ਉਹਨੂੰ ਨਾ ਕੱਢ ਲੰਬੂ।
ਹਾਂ ਵੀ ਕੱਢ ਯਾਰ ਬਾਈ, ਸੌਦਾ ਕਰਨਾ, ਬੰਦੇ
ਕੀ ਕਰਨੀ ਆ?
अंदर भाई इसको भी,
ਖੜੇ ਆ।
ਬੰਦਾ ਖੜਾ ਬਈ ਉਹਦਾ ਵੀ।
ਬਾਹਰ ਕੱਢ ਬਾਹਰ, ਗੱਡੀ ਤਾਂ ਮੈਂ ਬੰਦ ਕਰਾਈ ਆ।
इसको तां उतार लत्ती अंदर गादी के
ਇਹ ਭੂਮੇ ਨੇ ਧੱਕਾ ਲਾਉਣਾ ਤੇ ਵੀਡੀਓ ਨਹੀਂ ਬਣਾਉਣੀ ਗੀ।
ਬਾਈ ਨਹੀਂ ਬਣਾਉਂਦਾਗਾ
ਗੱਡੀ ਨੂੰ ਧੱਕਾ ਲਾਉਣਾ ਪੈਣਾ।
लिया भाई, इसका भी दांत लिया कोई
ਯਾਰ।
ਬਾਈ ਪੈਸੇ ਗਿਣ ਲਾ ਬਾਈ, ਆਏ ਮੈਨੂੰ ਮੈਨੂੰ ਦੌਰੇ ਪੈਂਦੇ ਆ, ਪੈਸੇ ਗਿਣ ਲਾ।
ਕੱਢੀ ਯਾਰ ਬਾਈ।
ਗਿੱਲੇ ਮੈਂ ਗਿੱਲੇ।
ਚੱਲ ਚੱਲ ਯਾਰ।
ਮੈਨੂੰ ਮੈਨੂੰ ਗਿਣਾ ਦੇ, ਮੈਨੂੰ ਝੋਰਾ ਲੱਗਿਆ ਰਹੂਗਾ।
ਉਹ ਮੈਨੂੰ ਤੇਰੇ ਨਾਲ ਵੀ ਜ਼ਿਆਦੇ ਵੱਡੇ ਪੈਂਦੇ ਓ ਯਾਰ ਪਾਲੇ ਗੁਰੂ ਦਾ ਪੱਚੀ ਹਜ਼ਾਰ ਗਿਣ ਲਿਆ,
ਉਹ ਪਤਾ ਚਾਰ ਹਜ਼ਾਰ ਹੀ ਹੈਗਾ।
ਕਹਿਣ ਲੱਗ ਅਗਲੇ ਦੇ ਦਿਲ ਵਿੱਚ ਐਵੇਂ ਲੱਗੀ ਰਹੇਗੀ, ਮੈਂ ਜ਼ਿਆਦਾ ਦੇ ਤੇ ਜ਼ਿਆਦਾ ਦੇ ਤੇ ਘਰ ਵਾਲੇ ਨੂੰ ਕੁੱਟੇਗਾ
ਚਾਰ ਹਜ਼ਾਰ ਨੂੰ ਕਿਹੜੀਆਂ ਧਰੀ ਜਾਂਦਾ।
ਕੱਢ ਲਾ ਓਏ ਬੱਕਰੀ।
ਜਾ ਕੇ।
ਆ ਵੇ ਕੱਢਤੀ।
ਲਿਆ ਬਾਈ ਖਾੜੇ ਚ ਲਿਆ ਇਧਰ ਬੱਕਰੀ ਸਾਹਿਬ।
ਉਹ ਜਵਾਕ ਜਵਾਕ ਆਤੇ ਦੇਣੀ ਮੈਂ ਦੇ ਯਾਰ ਬਾਈ ਯਾਰ।
ਉਹ ਸਾਹਿਬ ਗੱਲ ਸੁਣ ਇੱਕ ਗੱਲ ਚ ਪਾਇਆ
ਆ ਜਵਾਕ ਆ, ਦੁੱਧ ਪੀਣਾ ਯਾਰ ਜਵਾਕ ਨੇ ਯਾਰ।
ਮੁੱਟਾ।
ਉਹ ਲੈ ਓ ਰਮਣ, ਪਹਿਲਾਂ ਉਰੇ ਆ ਹੁਣ ਤੂੰ।
ਨਹੀਂ, ਤਾਂ ਬੱਕਰੀ ਦੇ ਆਪਣੀ।
ਓਏ ਐ ਕਰੀ ਭਾਵੇਂ ਛੋੜ ਕਰਾ ਦੀ ਵੱਡੇ ਬੋਕ ਦੀ ਯਾਰ।
ਹਾਂ ਬਾਈ,
ਵਾਸਤੇ ਲੈਣੀ ਆ ਯਾਰ।
ਚੰਗਾ।
तूने लेनी भाई?
ਆ ਜਵਾਕ ਆ ਤੇ ਲੈਣੀ ਹੈ ਯਾਰ।
बोल भाई, क्या मांग रहा?
ਆ ਰਿਹਾ ਉਹੀ ਕਰੂੰਗਾ।
ਸਰਦਾਰ ਮੰਗੂਗਾ ਯਾਰ, ਆ ਜਾਣ ਦੇ, ਕੋਈ ਨਹੀਂ।
ਓਏ ਬਾਈ ਜੀ, ਆਓ ਜੀ। ਵੀਰੇ ਦੋਵੇਂ ਪੱਤਾ।
ਉਹ ਰੱਸੀ ਦੇ ਦੀ ਬੱਕਰੀ ਦੇ ਪਾਉਣੀ ਆ।
ਓ ਬਾਈ ਨਵੇੜ ਯਾਰ, ਬਾਈ ਬੱਕਰੀ ਦਾ ਵੀ ਦੱਸ ਯਾਰ।
भाई ते ही खले हम दम काम बाधेदार है।
ਹਾਂ ਸਹੀ ਹੈ, ਨਵੇੜ ਬਾਈ।
ਸਾਢੇ ਤੇਰਾਂ ਹਜ਼ਾਰ ਰੁਪਏ ਬਈ।
ਨਾਲ
ਸੱਤ ਹਜ਼ਾਰ ਰੁਪਏ।
ओ भाई, तेरा तो
ਬੱਕਰੀ ਦਾ ਦੇਖ ਲੈ, ਜਮਾ ਬੁੱਚੀ ਬੱਕਰੀ ਹੈ ਬਾਈ ਯਾਰ।
ਬਾਈ ਇੱਕ ਤੈਨੂੰ ਮੈਂ ਦੱਸ ਦੇਣਾ ਸਰਦਾਰ, ਆ ਜਿਹੜਾ ਕੰਨ ਆ ਨਾ ਇਹਦਾ, ਇਹਦਾ ਵੱਟਾ ਬਹੁਤ ਪੈਂਦਾ।
ਯਾਰ ਬਾਈ ਕੱਲੇ ਦੁੱਧ ਨੂੰ ਫਿਰ
ਦੁੱਧ ਹੈਗਾ ਬਈ, ਦੁੱਧ ਦਾ ਵੱਟਾ ਨਾ।
ਆ ਜਵਾਕ ਨੇ ਦੁੱਧ ਤਾਂ ਪੀ ਜਾਣਾ ਯਾਰ।
ਮੇਵਣੇ ਕਿਹੜੇ ਮੇਵਣੇ ਰੱਖ ਲਓ, ਪਾ ਦਿਓ ਓ ਭਾਈ, ਤਾਈ ਨਿਕਾਲ ਯਾਰ।
ਬੱਚੇ ਹੀ ਆ। ਕਿੰਨੇ ਦੇਣੀ ਆ? ਉਹ ਇਹਦਾ ਗੱਲ ਆ
ਉਹ ਭਾਵੇਂ ਕਿੰਨੇ ਦੇਣੀਆਂ ਨੂੰ ਸਾਹਿਬ ਦਵਾਨੇ ਆ।
ਸੱਤ ਹਜ਼ਾਰ ਲਾਈ ਜਾਂਦਾ ਇਹ।
ਨਹੀਂ।
ਆ ਲੈ ਫੜ।
ਨਹੀਂ ਗੱਲ ਜਾਇਜ਼ ਨਹੀਂ, ਸਾਰੀਆਂ ਗੱਲਾਂ ਛੱਡ ਕੇ।
ਫੜਾਓ, ਗਿਣੋ ਪਏ।
ਸਾਢੇ ਤੇਰਾਂ ਹਜ਼ਾਰ ਰੁਪਏ ਦੀ ਬੱਕਰੀ।
ਸਿਆਰੀਆਂ ਬਿਹਾਰੀਆਂ ਕੱਟ ਦੇ ਸਾਰੀਆਂ।
ਅੱਠ ਤੋਂ ਥੱਲੇ ਆ।
ਨਹੀਂ ਹੋਣਾ।
ਉਹ ਨਹੀਂ,
ਅੱਠ ਤੋਂ ਤਾਂ ਥੱਲੇ ਲਾਈ ਜਾਂਦਾ ਉਹ।
ਹੋਣਾ ਹੀ ਨਹੀਂ ਬਈ। ਤੁਸੀਂ ਕਿੰਨੇ ਪੈਸੇ ਲੱਗੇ
ਆਪਾਂ ਕਿਹੜਾ ਵੇਚਣੀ ਘਰੇ ਆ।
ਮੈਂ ਬਤਾ ਰਹਾ ਭਾਈ ਤੇਰੇ ਕੋ, ਮੇਰੇ ਕੋ ਸਾਈ ਪਕੜਾ ਇੱਕ ਵਾਰ। ਦੇਣੀ ਤਾਂ ਦੇ ਦੀ, ਨਾ ਦੇਵੇ ਤਾਂ ਨਾ ਦੇ, ਗੱਡੀ 'ਚ ਪਾ ਲਈ। ਵੀਰੇ ਤੂੰ ਵੀ ਨਾ ਬੋਲੀ, ਜਾਇਜ਼ ਕਰਾਂਗਾ ਬੱਚੇ ਵਾਸਤੇ ਵੇਖ ਕੇ।
ਹਾਂ।
ਨੌ ਹਜ਼ਾਰ ਦੀ ਬੱਕਰੀ ਮੁੱਕ ਉਹ ਪਾਲਾ ਯਾਰ, ਚਾਚਾ ਕਮਾਲ ਹੋ ਗਈ ਯਾਰ ਤੇਰੀ।
ਉਹ ਨਹੀਂ ਯਾਰ। ਲੈ।
ਉਹ ਠੀਕ ਹੈ।
ਨਹੀਂ ਨਹੀਂ।
ਨਹੀਂ ਛੱਡ ਪਰ।
ਉਹ ਨਹੀਂ ਨਹੀਂ ਨਹੀਂ।
ਓਏ ਅਜੇ ਵੀ ਛੱਡ, ਦੋ ਪਠੋਰੇ ਵੀ ਆ ਮਗਰ।
ਉਹ ਨਹੀਂ ਬਈ, ਇਹ ਵੇਚਣੀ ਨਹੀਂ ਯਾਰ, ਮੈਂ ਸਹੀ ਬਈ, ਇਹ ਵੇਚਣੀ ਨਹੀਂ।
ਚਲੋ ਫਿਰ।
ਉਹ ਦੇ ਯਾਰ ਬਾਈ।
ਨਹੀਂ ਵੇਚਣੀ।
ਲਾ ਦੇ ਓਏ।
ਨਹੀਂ ਬਈ ਜੀ, ਇਹ ਵੇਚਣੀ ਨਹੀਂ।
ਓਏ ਮੇਰੀ ਮੰਨ ਜਾ।
ਉਹ ਸਹੀ ਹੈ ਗੱਲ।
ਓ ਜਵਾਕ ਕੋਲੇ ਵੇਖ ਲੈ ਪਤੰਦਰਾ।
ਉਹ ਨਹੀਂ ਵੇਚਣੀ ਨਹੀਂ ਇਹ। ਉਹ ਯਾਰ।
ਉਹ ਬੱਚੇ ਦੇ ਕੋਲੇ ਵੇਖ
ਉਹ ਨਹੀਂ ਵੇਚਣੀ ਨਹੀਂ
ਨਕਾਦ ਲੈ ਇੰਨੇ ਨਹੀਂ ਪਾਉਣੇ ਸੀ ਲਿਆ ਨਹੀਂ ਲਿਆ।
ਉਹ ਜਾ
ਉਹ ਨਕਾਦ ਲਿਆ ਕੀ ਨੋਚ।
ਵੇਚਣੀ ਨਹੀਂ ਇਹ, ਸਹੀ ਹੈ।
ਉਹ ਦਸ ਤੋਂ ਥੱਲੇ ਆ ਗੱਲ ਕਰਦਾ ਤਾਂ ਪਿਆ ਸੀ ਉਹ।
ਹਾਂ
ਹਾਂ।
ਤੂੰ ਧੁੰਨੀ ਦਾ ਹੀ ਲਾਤਾ ਤਾ ਉਦੋਂ।
ਜਾ।